ਹਾਂਜੀ ਸਰ, ਤੁਹਾਡਾ ਨਾਮ?
ਮਨਜੀਤ ਸਿੰਘ ਭੋਮਾ, ਚੇਅਰਮੈਨ ਧਰਮ ਪ੍ਰਚਾਰ ਕਮੇਟੀ ਪੰਜਾਬ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ।
ਭੋਮਾ ਜੀ, ਜਿਹੜੇ ਭਗਵੰਤ ਸਿੰਘ ਮਾਨ ਨੂੰ ਅਹ, ਜਥੇਦਾਰ ਅਕਾਲ ਤਖਤ ਵੱਲੋਂ ਬੁਲਵਾਇਆ ਬੁਲਾਇਆ ਗਿਆ ਵਾ, ਕੀ ਮਾਮਲਾ ਵਾ ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਮਾਮਲੇ 'ਚ?
ਇਹਦਾ ਵੇਖੋ, ਤਿੰਨ ਸੌ ਅਠਾਈ ਮਹਾਰਾਜ ਦੇ ਪਾਵਨ ਸਰੂਪਾਂ ਦਾ ਮਸਲਾ ਵਾ, ਸਭ ਤੋਂ ਵੱਡਾ ਉਹਦੀ ਜਾਂਚ ਦਾ ਮਸਲਾ ਵਾ ਜੋ ਪੰਜਾਬ ਸਰਕਾਰ ਕਰ ਰਹੀ ਆ। ਇਹਦੇ ਵਿੱਚ ਸਭ ਤੋਂ ਪਹਿਲੀ ਗੱਲ ਤੇ ਇਹ ਆ ਵੀ ਅੱਜ ਤੱਕ ਕਿਸੇ ਵੀ ਜਿਹਨੇ ਕੇਸ ਕਤਲ ਕੀਤੇ ਆ, ਉਹਨੂੰ ਅਕਾਲ ਤਖਤ ਸਾਹਿਬ ਤੇ ਤਲਬ ਨਹੀਂ ਕੀਤਾ ਗਿਆ ਕਿਸੇ ਲੀਡਰ ਨੂੰ। ਇਹ ਪਹਿਲਾ ਮੌਕਾ ਵਾ ਜਿਹਨੇ ਕੇਸ ਕਤਲ ਕੀਤੇ ਹੋਣ ਤੇ ਉਹਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ ਹੋਵੇ। ਦੂਸਰੀ ਬੇਨਤੀ ਆ ਕਿ ਜਿਵੇਂ ਜਥੇਦਾਰ ਸਾਹਿਬ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈਟਰ ਭੇਜ ਕੇ, ਆਦੇਸ਼ ਭੇਜ ਕੇ, ਜਿਹੜਾ ਉਸ ਲੈਟਰ ਦੇ ਵਿੱਚ ਸ਼ਬਦ ਵਰਤੇ ਗਏ ਆ ਤਲਬ ਕਰਨ ਦੇ, ਉਹਦੇ ਤੇ ਪਤਿਤ ਸਿੱਖ ਦਾ ਵਰਣਨ ਕੀਤਾ ਗਿਆ ਵਾ।
ਹੂੰ
ਭਗਵੰਤ ਪਤਿਤ ਸਿੱਖ ਉਹ ਹੁੰਦਾ ਵਾ ਜਿਹਨੇ ਅੰਮ੍ਰਿਤ ਛਕਿਆ ਹੋਵੇ ਤੇ ਉਹਨੇ ਬੱਜਰ ਕੁਰਹਿਤਾਂ ਚੋਂ ਕੋਈ ਬੱਜਰ ਗਲਤੀ ਜਿਹੜੀ ਆ ਕੀਤੀ ਹੋਵੇ।
ਹੂੰ
ਭਗਵੰਤ ਮਾਨ ਨੇ ਨਾ ਅੰਮ੍ਰਿਤ ਛਕਿਆ ਵਾ ਤੇ ਨਾ ਬੱਜਰ ਕੁਰਹਿਤ ਵਾਲੀ ਗਲਤੀ ਤੇ ਕਰਨ ਦਾ ਫਿਰ ਸਵਾਲ ਹੀ ਪੈਦਾ ਨਹੀਂ ਹੁੰਦਾ ਜਦੋਂ ਉਹਨੇ ਅੰਮ੍ਰਿਤ ਹੀ ਨਹੀਂ ਛਕਿਆ।
ਹੂੰ
ਦੂਸਰੀ ਗੱਲ ਆ ਵੀ ਉਹਨੇ ਕੇਸ ਕਤਲ ਕੀਤੇ ਆ ਸਿਰ ਦੇ ਵੀ ਤੇ ਦਾੜ੍ਹੀ ਦੇ ਵੀ, ਤੇ ਉਹਨੂੰ ਰਹਿਤ ਮਰਜ਼ਾਦਾ 'ਚ ਗੁੰਮ ਸਿਰਾ ਜਿਹੜਾ ਵਾ ਲਿਖਿਆ ਗਿਆ।
ਹੂੰ ਹੂੰ
ਗੁੰਮ ਸਿਰਾ ਉਹ ਹੁੰਦਾ ਜਿਹਨੇ ਆਲੇ ਦੁਆਲੇ ਕੇਸ ਹੋਣ ਤੇ ਵਿਚਕਾਰੋਂ ਕੇਸ ਉਹਨੇ ਜਿਹੜਾ ਵਾ ਕਤਲ ਕੀਤੇ ਹੋਣ। ਪਰ ਹੁਣ ਸਾਡੀਆਂ ਨਿਹੰਗ ਸਿੰਘ ਫੌਜਾਂ ਜਿਹਨੇ ਸਿਰ ਦੇ ਕੇਸ ਕਤਲ ਕੀਤੇ ਆ, ਸਾਰਿਆਂ ਨੂੰ ਗੁੰਮ ਸਿਰਾ ਹੀ
ਹੂੰ ਹੂੰ
ਕਹਿੰਦੇ ਆ। ਸੋ ਪਹਿਲੀ ਗੱਲ ਇਹ ਆ ਵੀ ਇਹ ਇੱਕ ਨਵੀਂ ਪਿਰਤ ਨਹੀਂ ਪੈ ਰਹੀ ਵੀ ਪਹਿਲਾਂ ਤੇ ਕਦੇ ਕਿਸੇ ਨੂੰ ਤਲਬ ਨਹੀਂ ਕੀਤਾ ਗਿਆ। ਇਸ ਕਰਕੇ ਜਥੇਦਾਰ ਸਾਹਿਬ ਨੂੰ ਜਿਹੜੀ ਚਿੱਠੀ ਭੇਜੀ ਗਈ ਆ, ਉਹਦੇ 'ਚ ਸੋਧ ਕਰਕੇ ਜਿਹੜਾ ਭਗਵੰਤ ਮਾਨ ਲਈ ਰਹਿਤ ਮਰਜ਼ਾਦਾ ਅਨੁਸਾਰ ਉਚਿਤ ਸ਼ਬਦ ਆ, ਉਹ ਗਲਤੀ ਜਿਹੜੀ ਆ ਸੋਧ ਜਿਹੜਾ ਵਾ ਜ਼ਰੂਰ ਭੇਜ ਕੇ ਦੂਸਰੀ ਚਿੱਠੀ ਜਿਹੜੀ ਆ ਜਾਰੀ ਕਰਨੀ ਚਾਹੀਦੀ ਆ।
ਹੂੰ ਹੂੰ
ਤੀਸਰੀ ਗੱਲ ਆ ਕਿ ਕੋਈ ਇਸ ਮਸਲੇ 'ਚ ਕੋਈ ਸਿਧਾਂਤਕ, ਕਿਉਂਕਿ ਜਥੇਦਾਰ ਅਕਾਲ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ ਨੇ ਪੰਥਕ ਹਿੱਤਾਂ ਦੀ, ਪੰਥਕ ਸਿਧਾਂਤਾਂ ਦੀ ਪਹਿਰੇਦਾਰੀ ਕਰਨੀ ਹੈ ਵੀ ਇੱਥੇ ਕੋਈ ਨਵਾਂ ਬਖੇੜਾ ਜਿਹੜਾ ਵਾ ਪੈਦਾ ਨਾ ਹੋ ਜਾਵੇ।
ਹੂੰ ਹੂੰ
ਜਥੇਦਾਰ ਸਾਹਿਬ ਨੂੰ ਪੰਥਕ ਵਿਦਵਾਨਾਂ ਦੀ, ਸੰਤਾਂ ਮਹਾਂਪੁਰਸ਼ਾਂ ਦੀ ਪੰਦਰਾਂ ਜਨਵਰੀ ਤੋਂ ਪਹਿਲਾਂ ਪਹਿਲਾਂ ਇੱਕ ਮੀਟਿੰਗ ਬੁਲਾ ਕੇ ਇਸ ਮਸਲੇ ਤੇ ਸਾਰਿਆਂ ਦੀ ਜਿਹੜੀ ਆ ਰਾਏ ਤੇ ਸਲਾਹ ਜਿਹੜੀ ਆ ਲੈਣੀ ਚਾਹੀਦੀ ਆ।
ਹੂੰ
ਤੀਸਰੀ ਗੱਲ ਇਹ ਆ ਕਿ ਇਹ ਜਿਹੜੀ ਤਿੰਨ ਸੌ ਅਠਾਈ ਮਹਾਰਾਜ ਪਾਵਨ ਸਰੂਪਾਂ ਦਾ ਜਿਹੜਾ ਮਸਲਾ ਵਾ, ਇਹ ਬੜਾ ਸੰਵੇਦਨਸ਼ੀਲ ਮਸਲਾ ਵਾ।
ਹੂੰ
ਇਹ ਇਕੱਲਾ ਪੰਜਾਬ ਦੇ ਸਿੱਖਾਂ ਦਾ ਮਸਲਾ ਨਹੀਂ ਆ, ਦੁਨੀਆ ਭਰ ਦੇ ਸਿੱਖਾਂ ਦਾ ਮਸਲਾ ਵਾ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਥਾ ਰੱਖਣ ਵਾਲੇ ਭਾਵੇਂ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਉਹਨਾਂ ਦੀ ਆਸਥਾ ਤੇ ਉਹਨਾਂ ਦੀਆਂ ਭਾਵਨਾਵਾਂ ਦਾ ਮਸਲਾ ਵਾ।
ਹੂੰ
ਇਹਦਾ ਜਿਹੜਾ ਵਾ ਸਪਸ਼ਟੀਕਰਨ ਜਿਹੜਾ ਵਾ ਉਹ ਸਾਰੇ ਮੀਡੀਆ ਦੇ ਸਾਹਮਣੇ ਜਿਹੜਾ ਵਾ ਲੈਣਾ ਚਾਹੀਦਾ ਵਾ, ਤਾਂ ਜੋ ਇਸ ਮਸਲੇ ਤੇ ਪਾਰਦਰਸ਼ਤਾ ਜਿਹੜੀ ਆ ਉਹ ਸਾਰੇ ਵਰਲਡ ਨੂੰ ਦਿਖੇ, ਸਾਰੇ ਸਿੱਖਾਂ ਨੂੰ ਦਿਸੇ ਤੇ ਇਹ ਮਸਲਾ ਜਿਹੜਾ ਵਾ ਓਪਨ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੁੜ ਆਪਣੇ ਫੈਸਲੇ ਤੇ ਵਿਚਾਰ ਕਰਕੇ ਜਿਹੜੀ ਪੰਜਾਬ ਸਰਕਾਰ ਨੇ ਪਰਚੇ ਦਰਜ ਕੀਤੇ ਆ ਉਹਦੇ 'ਚ ਸਰਕਾਰ ਨੂੰ ਸਹਿਯੋਗ ਕਰਨਾ ਚਾਹੀਦਾ। ਕਿਉਂ ਕਰਨਾ ਚਾਹੀਦਾ? ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਸੰਵਿਧਾਨਕ ਸੰਸਥਾ ਵਾ, ਉਹ ਕਾਨੂੰਨ ਅਨੁਸਾਰ ਚੱਲਦੀ ਆ।
ਹੂੰ
ਜਿਹੜਾ ਇਹਨਾਂ ਦਾ ਪਹਿਲਾ ਇਜਲਾਸ ਹੁੰਦਾ ਉਹਦੀ ਪਹਿਲੀ ਪ੍ਰਧਾਨਗੀ ਜਿਹੜੀ ਆ ਉਹ ਡੀਸੀ ਅੰਮ੍ਰਿਤਸਰ ਜਿਹੜਾ ਵਾ ਕਰਦਾ, ਤੇ ਕਾਨੂੰਨ ਅਨੁਸਾਰ ਹੀ ਜਿਹੜਾ ਵਾ ਇਹ ਸਾਰੀ ਇਹ ਸੰਸਥਾ ਜਿਹੜੀ ਆ ਚੱਲਦੀ ਤੇ ਬਣਦੀ ਆ।
ਹੂੰ ਹੂੰ
ਸੋ ਇਹਦੇ ਵਿੱਚ ਕੀ ਬੁਰਾਈ ਆ ਕਿ ਤਿੰਨ ਸੌ ਅਠਾਈ ਸਰੂਪਾਂ ਦਾ ਕੋਈ ਗੁਰੂ ਗ੍ਰੰਥ ਸਾਹਿਬ ਨਾਲੋਂ ਲੀਡਰ ਵੱਡਾ ਕੋਈ ਜਾਂ ਕੋਈ ਜਥੇਦਾਰ ਵੱਡਾ ਵਾ ਜਿਹੜਾ ਇਸ ਜਾਂਚ ਨੂੰ ਜਿਹੜਾ ਵਾ ਰੋਕੇ?
ਹੂੰ ਹੂੰ
ਸੋ ਇਹ ਜਾਂਚ ਨਿਰਪੱਖ ਹੋਣੀ ਚਾਹੀਦੀ ਆ ਔਰ ਮੀਡੀਆ ਦੇ ਸਾਹਮਣੇ ਹੋਣੀ ਚਾਹੀਦੀ ਆ। ਜਿਹੜਾ ਸਪਸ਼ਟੀਕਰਨ ਵੀ ਆ ਭਗਵੰਤ ਮਾਨ ਦਾ ਲੈਣਾ, ਉਹ ਵੀ ਮੀਡੀਆ ਦੇ ਸਾਹਮਣੇ ਲੈਣਾ ਚਾਹੀਦਾ, ਦੁਨੀਆ ਨੂੰ ਸੱਚ ਦਾ ਪਤਾ ਲੱਗ ਸਕੇ।
ਸਰ, ਤੁਸੀਂ ਕੀ ਮੰਨਦੇ ਹੋ ਕਿ ਪਹਿਲੀ ਵਾਰੀ ਪਤਿਤ ਸਿੱਖ ਜਿਹੜਾ ਪਤਿਤ ਸਿੱਖ ਨਹੀਂ ਆ ਉਹ ਉਹਨਾਂ ਨੂੰ ਬੁਲਾਇਆ ਗਿਆ, ਇਸ ਫੈਸਲੇ ਦੇ ਨਾਲ ਕੀ ਸਿੱਖ ਕੌਮ ਦੋ ਹਿੱਸਿਆਂ 'ਚ ਵੰਡੀ ਜਾ ਸਕਦੀ ਹੈ?
ਮੈਂ ਇਸੇ ਕਰਕੇ ਕਿਹਾ ਵੀ ਪੰਦਰਾਂ ਜਨਵਰੀ ਤੋਂ ਪਹਿਲਾਂ ਪਹਿਲਾਂ ਜਥੇਦਾਰ ਸਾਹਿਬ ਨੂੰ ਇੱਕ ਸੰਤਾਂ ਮਹਾਂਪੁਰਸ਼ਾਂ ਦੀ ਤੇ ਪੰਥਕ ਵਿਦਵਾਨਾਂ ਦੀ ਮੀਟਿੰਗ ਬੁਲਾ ਕੇ ਜ਼ਰੂਰ ਰਾਏ ਲੈ ਲੈਣੀ ਚਾਹੀਦੀ ਹੈ ਤੇ ਫੇਰ ਅੱਗੇ ਵਧਣਾ ਚਾਹੀਦਾ।
ਸਰ, ਇੱਕ ਪਾਕਿਸਤਾਨ ਦੇ ਵਿੱਚ ਜਿਹੜੀ ਮਹਿਲਾ ਗਈ ਹੈ ਸਰਬਜੀਤ ਕੌਰ, ਤੁਸੀਂ ਕਿਵੇਂ ਦੇਖਦੇ ਹੋ? ਉੱਥੇ ਜਾ ਕੇ ਇਸਲਾਮ ਧਰਮ ਧਰਮ ਕਬੂਲ ਕੀਤਾ, ਹੁਣ ਵਾਪਸੀ ਦੀ ਰਾਹ ਤੇ ਆ, ਵਾਪਸ ਆ ਗਈ।
ਵੇਖੋ, ਉਸ ਬੀਬੀ ਨੇ ਪੰਜਾਬ ਦਾ ਨਾਮ ਵੀ ਬਦਨਾਮ ਕੀਤਾ, ਸਿੱਖਾਂ ਦਾ ਨਾਮ ਵੀ, ਦੇਸ਼ ਦਾ ਨਾਮ ਵੀ ਬਦਨਾਮ ਕੀਤਾ ਤੇ ਜਿਹੜੇ ਜਥੇ ਜਾਂਦੇ ਆ ਉਹਦਾ ਨਾਮ ਵੀ ਬਦਨਾਮ ਕੀਤਾ ਤੇ ਉਹਦੇ ਤੇ ਸਵਾਲੀਆ ਨਿਸ਼ਾਨ ਵੀ ਉਸ ਬੀਬੀ ਨੇ ਜਿਹੜਾ ਵਾ ਲਾਇਆ ਵਾ।
ਹੂੰ
ਸੋ ਮੇਰੀ ਇਹ ਬੇਨਤੀ ਆ ਵੀ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ, ਜੇ ਉਹ ਆਪਣਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਪਣੇ ਘਰ ਵਾਪਸੀ ਕਰਦੀ ਆ ਤੇ ਆਪਣੇ ਪਰਿਵਾਰ 'ਚ ਵੀ ਵਾਪਸੀ ਕਰਦੀ ਆ, ਤੇ ਉਹਨੂੰ ਆਪਣਾ ਘਰ ਵਸਾਉਣਾ ਚਾਹੀਦਾ।
ਸਰ, ਕੀ ਉਹਨੂੰ ਸਿੱਖ ਕੌਮ 'ਚ ਵਾਪਸ ਆਉਣਾ ਚਾਹੀਦਾ? ਤੁਸੀਂ ਜਿਵੇਂ ਧਰਮ ਪ੍ਰਚਾਰ ਕਮੇਟੀ ਦੇ ਹੋ, ਤੁਸੀਂ ਉਹਨੂੰ ਦੁਬਾਰਾ ਸਿੱਖ ਕੌਮ 'ਚ ਸ਼ਾਮਲ ਕਰੋਗੇ?
ਵੇਖੋ, ਇਹ ਮੇਰਾ ਇਕੱਲੇ ਦਾ ਮਸਲਾ ਨਹੀਂ ਆ ਵੀ ਜਿਹੜਾ ਵੀ ਭੁੱਲਿਆ ਭਟਕਿਆ ਗੁਰੂ ਦੀ ਸ਼ਰਨ ਚ ਆ ਜਾਵੇ ਤੇ ਗੁਰੂ ਉਹਨੂੰ ਮਾਫ ਕਰਦਾ।
ਹੂੰ।